ਪਰਮ ਸਨਮਾਨਯੋਗ ਸਤਿਗੁਰੂ ਦੀ ਹਜ਼ੂਰੀ ਅੰਦਰ ਸੁਭਾਏਮਾਨ ਗੁਰੂ ਸਵਾਰਿਓ, ਗੁਰੂ ਪਿਆਰਿਓ, ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹਾਂ, ਵਡਭਾਗੇ ਹਾਂ। ਚੱਲ ਰਹੀ ਲੜੀਵਾਰ ਇਤਿਹਾਸ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਾਂ ਸਰਵਣ ਕਰ ਰਹੇ ਹਾਂ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹਨਾਂ ਦਾ ਸ਼ਹੀਦੀ ਦਿਹਾੜਾ 350 ਸਾਲਾ ਅਸੀਂ ਬੜੇ ਪਿਆਰ, ਸਤਿਕਾਰ, ਅਦਬ ਦੇ ਨਾਲ ਉਹ ਸ਼ਹੀਦਾਂ ਦੀ ਲਾਸਾਨੀ ਸ਼ਹੀਦੀ ਨੂੰ ਕੋਟਾਨ ਕੋਟਾਨ ਪ੍ਰਣਾਮ। ਕੱਲ੍ਹ ਦੇ ਦੀਵਾਨਾਂ 'ਚ ਅਸੀਂ ਸਰਵਣ ਕੀਤਾ ਸੀ ਕਿਸ ਤਰ੍ਹਾਂ ਗੁਰੂ ਜੀ ਅਨੰਦਪੁਰ ਸਾਹਿਬ ਤੋਂ ਇਹ ਗ੍ਰਿਫਤਾਰੀ ਦੇਣ ਦੇ ਲਈ ਦਿੱਲੀ ਵੱਲ ਰਵਾਨਾ ਹੁੰਦੇ ਨੇ। ਉੱਥੇ ਜੋ ਔਰੰਗਜ਼ੇਬ ਨੇ ਜੋ ਇਹ ਹਿੰਦੂਆਂ ਤੇ, ਉਹਨਾਂ ਦੇ ਧਰਮ ਸਥਾਨਾਂ ਤੇ, ਉਹਨਾਂ ਦੇ ਜਨੇਊ ਤੇ, ਉਹਨਾਂ ਦੇ ਤਿਲਕ ਤੇ ਜੋ ਇਹ ਅਤਿਆਚਾਰ ਕਰ ਰਿਹਾ ਹੈ, ਉਹਦੇ ਲਈ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਹ ਪੰਡਤਾਂ ਨੂੰ, ਬ੍ਰਾਹਮਣਾਂ ਨੂੰ ਕਿਹਾ ਸੀਗਾ ਕਿ ਜਾ ਕੇ ਦਿੱਲੀ ਦੇ ਵਿੱਚ ਕਹਿ ਦਿਓ ਕਿ ਜੇ ਤੁਸੀਂ ਤੇਗ ਬਹਾਦਰ ਨੂੰ ਸ਼ਰ੍ਹਾ ਦੇ ਵਿੱਚ ਲੈ ਆਓਗੇ ਤੇ ਤੁਹਾਨੂੰ ਕੋਈ ਜ਼ਬਰਦਸਤੀ, ਕੋਈ ਜ਼ੁਲਮ ਕਰਨ ਦੀ ਲੋੜ ਨਹੀਂ, ਅਸੀਂ ਸਾਰੇ ਹੀ ਪਿਆਰ ਨਾਲ ਸ਼ਰ੍ਹਾ ਕਬੂਲ ਕਰ ਲਵਾਂਗੇ, ਸਾਰੇ ਅਸੀਂ ਕਲਮਾ ਪੜਾਂਗੇ।
ਔਰੰਗਜ਼ੇਬ ਦੇ ਕਹਿਣ ਤੇ ਫਿਰ ਗ੍ਰਿਫਤਾਰੀ ਦੇ ਹੁਕਮ ਹੋਏ। ਇਧਰੋਂ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਤੋਂ ਦਿੱਲੀ ਵੱਲ ਰਵਾਨਾ ਹੋਏ। ਰੋਪੜ ਦੇ ਲਾਗੇ ਇਲਾਕੇ ਤੋਂ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਗ੍ਰਿਫਤਾਰ ਕੀਤਾ ਗਿਆ। ਸਰਹੰਦ ਵਿਖੇ ਬੱਸੀ ਪਠਾਣਾ ਉੱਥੇ ਰੱਖਿਆ ਗਿਆ। ਉੱਥੇ ਵੀ ਤਸੀਹੇ ਦਿੱਤੇ ਗਏ, ਆਪਾਂ ਸਾਰਾ ਸਰਵਣ ਕੀਤਾ। ਉਹ ਤੋਂ ਅੱਗੇ ਹੁਣ ਇੱਕ ਪਿੰਜਰੇ ਦੇ ਵਿੱਚ, ਜਿਹਦੇ ਵਿੱਚ ਨਾ ਖਲੋਤਾ ਜਾਂਦਾ ਹੈ, ਨਾ ਬੈਠਾ ਜਾਂਦਾ ਹੈ, ਨਾ ਪਿੱਛੇ ਪਿੱਠ ਲੱਗਦੀ ਹੈ, ਨਾ ਅੱਗੇ ਹੋਇਆ ਜਾਂਦਾ। ਇੱਕ ਇਹੋ ਜਿਹਾ ਪਿੰਜਰਾ। ਸਤਿਗੁਰੂ ਜੀ ਨੂੰ ਤਸੀਹੇ ਦਿੱਤੇ, ਤਸ਼ੱਦਦ ਢਾਏ, ਫਿਰ ਉਹ ਪਿੰਜਰੇ 'ਚ ਪਾ ਕੇ ਇੱਕ ਜਲੂਸ ਦੀ ਤਰ੍ਹਾਂ ਇਹ ਦਿੱਲੀ ਵਿਖੇ ਚਾਂਦਨੀ ਚੌਂਕ ਵਿਖੇ ਲਿਆਂਦਾ ਗਿਆ। ਨਾਲ ਤਿੰਨ ਗੁਰਸਿੱਖ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ। ਹੁਣ ਇੱਥੇ ਹੁਣ ਪੁੱਛ ਰਹੇ ਆ ਵਾਰੀ ਵਾਰੀ, ਹੁਣ ਇਹ ਸ਼ਹਾਦਤ ਹੋਣੀ ਹੈ, ਵਾਰੀ ਵਾਰੀ ਹੁਣ ਇਹਨਾਂ ਨੂੰ ਪੁੱਛਣਾ ਹੈ। ਔਰੰਗਜ਼ੇਬ ਨੇ ਕਿਹਾ ਸੀਗਾ ਕਿ ਤੇਗ ਬਹਾਦਰ ਦੇ ਚਾਰ ਟੁਕੜੇ ਕਰਨੇ ਐ ਤੇ ਚਾਰ ਦਰਵਾਜ਼ਿਆਂ ਤੇ ਟੰਗਣੇ ਐ। ਇਹ ਦਿੱਲੀ ਦੇ ਚਾਰ ਦਰਵਾਜ਼ੇ ਜਿਹੜੇ ਮੇਨ ਹੈ ਨਾ, ਉਹਨਾਂ ਚਾਰ ਦਰਵਾਜ਼ਿਆਂ ਤੇ ਤੇਗ ਬਹਾਦਰ ਦੇ ਚਾਰ ਟੁਕੜੇ ਕਰਕੇ ਇਹ ਟੰਗ ਦੇਣੇ ਹੈ। ਇਹ ਔਰੰਗਜ਼ੇਬ ਨੇ ਕਿਹਾ ਸੀ। ਗੱਲ ਕਰੀਏ, ਕੋਤਵਾਲੀ ਦੇ ਵਿੱਚ ਰੱਖਿਆ ਗਿਆ। ਜਦੋਂ ਭਾਈ ਮਤੀ ਦਾਸ ਜੀ ਨੂੰ ਬੁਲਾਇਆ, ਲਿਆਂਦਾ ਗਿਆ ਚੌਂਕ 'ਚ, ਪੁੱਛਿਆ ਗਿਆ ਕਿ ਤੂੰ ਸ਼ਰਾ ਕਬੂਲ ਕਰਦਾ ਏ, ਈਨ ਕਬੂਲ ਕਰਦਾ ਏ? ਤਾਂ ਮਤੀ ਦਾਸ ਪਿਆਰ ਦੇ ਵਿੱਚ ਮਤਿਆ ਹੋਇਆ ਕਹਿੰਦੇ ਇਹ ਗੱਲ ਤੁਸੀਂ ਭੁੱਲ ਜਾਓ ਕਿ ਤੁਸੀਂ ਜ਼ਬਰਦਸਤੀ ਸ਼ਰ੍ਹਾ ਕਬੂਲ ਕਰਾ ਲੋਗੇ, ਜ਼ਬਰਦਸਤੀ ਤੁਸੀਂ ਈਨ ਕਬੂਲ ਕਰਾ ਲੋਗੇ। ਕਹਿੰਦੇ ਦੇਖ ਮਤੀ ਦਾਸ, ਸ਼ਰ੍ਹਾ ਤੇ ਅਸੀਂ ਤੇਰੇ ਕੋਲ ਕਬੂਲ ਕਰਾ ਲਾਂਗੇ, ਆਹ ਵੇਖ ਤੈਨੂੰ ਸਜ਼ਾ ਦੇਣ ਦੇ ਲਈ ਆ ਅਸੀਂ ਆਰਾ ਲਿਆਂਦਾ ਏ, ਇਹਦੇ ਨਾਲ ਤੇਰੇ ਦੋ ਫਾੜ ਕਰ ਦਵਾਂਗੇ। ਤੂੰ ਲੱਕੜਾਂ ਚੀਰਦੇ ਹੋਏ ਤਾਂ ਬੜਾ ਦੇਖਿਆ ਹੋਏਗਾ, ਜਦੋਂ ਲੱਕੜ ਚੀਰੀ ਜਾਂਦੀ ਹੈ ਤੂੰ ਕਈ ਵਾਰੀ ਦੇਖੀ ਹੋਣੀ ਹੈ ਆਰੀ ਚੱਲਦੀ। ਅੱਜ ਇਸ ਆਰੀ ਦੇ ਨਾਲ ਲੱਕੜ ਨਹੀਂ, ਇਸ ਆਰੀ ਦੇ ਨਾਲ ਤੇਰਾ ਸਰੀਰ, ਤੇਰਾ ਧੜ ਇਹ ਦੋ ਫਾੜ ਕਰਨਾ ਏ। ਦੇਖ ਲੈ ਆਰੇ ਦੇ ਦੰਦੇ ਬੜੇ ਤਿੱਖੇ ਐ। ਤੇ ਭਾਈ ਮਤੀ ਦਾਸ ਕਹਿੰਦੇ ਅੱਗਿਓਂ, ਕਹਿੰਦੇ ਜੇ ਆਰੇ ਦੇ ਦੰਦੇ ਤਿੱਖੇ ਐ ਤੇ ਮੇਰਾ ਮਨ ਵੀ ਬੜਾ ਤਿੱਖਾ ਏ। ਤੁਸੀਂ ਇਹ ਡਰਾਵੇ ਨਾ ਪਾਓ ਕਿ ਆਰਾ ਚੱਲੇਗਾ ਤੇ ਮੈਂ ਮੰਨ ਜਾਵਾਂਗਾ, ਤੁਸੀਂ ਆਰਾ ਚਲਾਓਗੇ ਤੇ ਮੈਂ ਸ਼ਰ੍ਹਾ ਕਬੂਲ ਕਰ ਲਵਾਂਗਾ, ਇਹ ਡਰਾਵੇ ਨਾ ਪਾਓ। ਮੈਂ ਬਾਣੀ ਪੜ੍ਹਦਾ ਆ, ਬਾਣੀ ਦੇ ਵਿੱਚ ਸ਼ਬਦ ਆਉਂਦਾ ਏ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ, ਹਉ ਵਾਰੇ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਮੈਨੂੰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਇਹ ਸਿੱਖਣ ਨੂੰ ਮਿਲਿਆ ਏ, ਜੇ ਕਰਵਤ ਆਰਾ ਵੀ ਮੇਰੇ ਤੇ ਚੱਲ ਜਾਵੇ ਨਾ, ਪਰ ਪਿੱਠ ਨਹੀਂ। ਕਰਵਤ ਭਲਾ, ਮੈਨੂੰ ਆਰਾ ਭਲਾ ਏ, ਨਾ ਕਰਵਟ ਤੇਰੀ, ਗੁਰੂ ਦੀ ਪਿੱਠ ਨਹੀਂ। ਗੁਰੂ ਵੱਲ ਮੈਂ ਪਿੱਠ ਕਰ ਲਵਾਂ ਇਹ ਨਹੀਂ, ਮੈਂ ਗੁਰੂ ਤੋਂ ਬੇਮੁਖ ਹੋ ਜਾਵਾਂ ਇਹ ਨਹੀਂ। ਆਰਾ ਮਨਜ਼ੂਰ ਹੈ, ਤੁਸੀਂ ਕਰ ਲਓ ਜੋ ਕਰਨਾ ਏ। ਕਹਿੰਦੇ ਦੇਖ ਮਤੀ ਦਾਸ, ਹੁਣ ਤੇਰਾ ਸਰੀਰ ਦੋ ਫਾੜ ਕਰਨ ਲੱਗੇ ਆ, ਆਰੇ ਦੇ ਤਿੱਖੇ ਦੰਦੇ ਤੇਰੇ ਸਿਰ ਦੇ ਉੱਤੇ ਰੱਖਣ ਲੱਗੇ ਆ, ਹੌਲੀ ਹੌਲੀ ਹੁਣ ਤੈਨੂੰ ਇਹ ਕੱਟੇਗਾ ਆਰਾ, ਬੜਾ ਦੁੱਖ ਹੋਊਗਾ ਹੀ, ਬੜਾ ਖੂਨ ਵਗੇਗਾ ਹੀ।
ਦੇਖ ਲੈ। ਉਹ ਕਹਿੰਦੇ ਜਲਾਦੋ ਚਲਾਓ ਆਰਾ। ਭਾਈ ਮਤੀ ਦਾਸ ਜੀ ਕਹਿੰਦੇ ਚਲਾਓ ਆਰਾ, ਇਹ ਜਿਨ੍ਹਾਂ ਦੇ ਵਾਸਤੇ ਅਸੀਂ ਅੱਜ ਸ਼ਹਾਦਤ ਦੇਣ ਆਏ ਆ ਨਾ, ਉਹ ਟਿੱਕੇ ਲਾਉਂਦੇ ਨੇ, ਉਹ ਰੰਗ ਹੈ ਕੱਚਾ। ਤੁਸੀਂ ਆਰਾ ਹੌਲੀ ਹੌਲੀ ਚਲਾਇਓ, ਜਿਉਂ ਜਿਉਂ ਮੇਰੇ ਸਰੀਰ ਤੋਂ ਖੂਨ ਵਹਿੰਦਾ ਜਾਏਗਾ, ਇਹਨਾਂ ਦਾ ਟਿੱਕਾ ਜਿਹੜਾ ਏ ਉਹ ਪੱਕਾ ਹੁੰਦਾ ਜਾਏਗਾ। ਉਹ ਕੱਚੇ ਟਿੱਕੇ ਅੱਜ ਮਿਟ ਜਾਂਦੇ, ਕੱਲ੍ਹ ਮਿਟ ਜਾਂਦੇ ਐ। ਜਿਹੜਾ ਇਹ ਮੇਰੇ ਖੂਨ ਦਾ ਰੰਗ ਆ ਨਾ, ਇਹ ਨਹੀਂ ਮਿਟੇਗਾ, ਇਹ ਲੱਗਾ ਹੀ ਰਹੇਗਾ। ਤੁਸੀਂ ਆਰਾ ਚਲਾਓ। ਭਾਈ ਮਤੀ ਦਾਸ ਆਰਾ ਚਲਵਾ ਰਹੇ ਨੇ ਤੇ ਹੁਣ ਪੁੱਛ ਰਹੇ ਨੇ, ਜਲਾਦ ਤੇਰੀ ਕੋਈ ਆਖਰੀ ਖੁਆਇਸ਼ ਵੀ ਹੈ? ਕਹਿੰਦੇ ਹਾਂ। ਮਤੀ ਦਾਸ ਜੀ ਕਹਿੰਦੇ ਇੱਕ ਹੈ, ਆਰਾ ਨਾ ਸਿੱਧਾ ਚਲਾਇਓ, ਟੇਢਾ ਨਾ ਕਰ ਦਿਓ। ਕਹਿੰਦੇ ਲੱਕੜ ਤੇ ਵੇਖਿਆ ਸੀ, ਉਹ ਜਲਾਦ ਕਹਿੰਦੇ ਲੱਕੜ ਨੂੰ ਤੇ ਚੀਰਦੇ ਹੋਏ ਸਿੱਧੀ ਨੂੰ ਅਸੀਂ ਮੰਨਦੇ ਆ ਕਿ ਲੱਕੜ ਸਿੱਧੀ ਚੀਰੀ ਜਾਵੇ ਤੇ ਕਿਸੇ ਕੰਮ ਆ ਜਾਏਗੀ। ਤੇਰਾ ਧੜ ਭਾਵੇਂ ਟੇਢਾ ਕੱਟਿਆ ਜਾਂ ਭਾਵੇਂ ਸਿੱਧਾ ਕੱਟਿਆ, ਤੇਰੇ ਧੜ ਨੂੰ ਬਾਅਦ ਵਿੱਚ ਕੀ ਕਰਨਾ ਏ? ਕਹਿੰਦੇ ਨਹੀਂ, ਮੈਂ ਗੁਰੂ ਨੂੰ ਜਵਾਬ ਦੇਣਾ ਏ। ਗੁਰੂ ਮੇਰਾ ਆ ਕੇ ਮੈਨੂੰ ਪੁੱਛੇਗਾ ਜਦੋਂ ਮੇਰੇ ਦੋ ਫਾੜ ਹੋਏ ਹੋਣੇ ਆ, ਤੇ ਗੁਰੂ ਨੇ ਕਹਿਣਾ ਕਿ ਮਤੀ ਦਾਸਾ ਤੇਰਾ ਪੈਰ ਥਿੜਕ ਗਿਆ ਸੀ, ਤੇਰਾ ਮਨ ਡੋਲ ਗਿਆ ਸੀ, ਆ ਚੀਰ ਵਿੰਗਾ ਹੋ ਗਿਆ, ਆਰਾ ਵਿੰਗਾ ਚਲਵਾ ਲਿਆ। ਮੇਰੇ ਗੁਰੂ ਨੇ ਜਵਾਬ ਲੈਣਾ ਹੈ, ਤੁਸੀਂ ਜਲਾਦੋ ਆਰਾ ਸਿੱਧਾ ਚਲਾਇਓ ਤੇ ਹੌਲੀ ਹੌਲੀ ਚਲਾਇਓ, ਮੈਂ ਜਪਜੀ ਸਾਹਿਬ ਪੜ੍ਹ ਲਵਾਂ। ਕਹਿੰਦੇ ਇਹ ਜਲਾਦਾਂ ਨੇ ਆਰਾ ਚਲਾਇਆ, ਹੌਲੀ ਹੌਲੀ ਉਹ ਦੋ ਪਾਰ ਭਾਈ ਮਤੀ ਦਾਸ ਦਾ ਸਰੀਰ ਕਰਤਾ ਤੇ ਭਾਈ ਮਤੀ ਦਾਸ ਜੀ ਜਪਜੀ ਸਾਹਿਬ ਦਾ ਜਾਪ ਕਰ ਰਹੇ ਤੇ ਸ਼ਹਾਦਤ ਦੇ ਰਹੇ। ਫੇਰ ਵਾਰੀ ਆਈ ਭਾਈ ਦਿਆਲਾ ਜੀ ਦੀ। ਭਾਈ ਦਿਆਲਾ ਜੀ ਨੂੰ ਕਹਿੰਦੇ ਦੇਖ ਮਤੀ ਦਾਸ ਨੂੰ ਬੜਾ ਸੀ ਕਿਹਾ ਮੰਨ ਜਾਏ, ਪਰ ਉਹ ਨਹੀਂ ਮੰਨਿਆ। ਉਹ ਪਿਆ ਹੀ ਉਹਦਾ ਸਰੀਰ ਦੇਖ ਲੈ। ਭਾਈ ਦਿਆਲਾ ਜੀ ਨੂੰ ਕਹਿੰਦੇ ਆ ਪਿਆ ਹੀ ਸਰੀਰ ਦੋ ਫਾੜ ਕਰ ਦਿੱਤੇ ਐ, ਤੈਨੂੰ ਤਰਸ ਨਹੀਂ ਆਉਂਦਾ ਆਪਣੀ ਜ਼ਿੰਦਗੀ ਤੇ? ਤੈਨੂੰ ਅਸੀਂ ਦੋ ਫਾੜ ਨਹੀਂ ਕਰਾਂਗੇ, ਸਾਡੇ ਕੋਲ ਇਹ ਗਲਤੀ ਹੋ ਗਈ, ਪਰ ਇਹ ਗਲਤੀ ਅਸੀਂ ਦੁਹਰਾਵਾਂਗੇ ਨਹੀਂ। ਅਸੀਂ ਤੈਨੂੰ ਜਿਹੜੀ ਸਜ਼ਾ ਦੇਣੀ ਹੈ ਨਾ, ਉਹ ਅਲੱਗ ਹੈ। ਪਰ ਫੇਰ ਇੱਕ ਵਾਰੀ ਤੈਨੂੰ ਕਹਿੰਦੇ ਆ ਕਿ ਦੱਸ, ਸ਼ਰਾ ਮਨਜ਼ੂਰ ਹੈ? ਭਾਈ ਦਿਆਲਾ ਜੀ ਕਹਿੰਦੇ ਨਹੀਂ। ਕਹਿੰਦੇ ਆ ਦੇਗ ਦੇ ਵਿੱਚ ਉਬਾਲੇ ਦੇ ਦਿੱਤੇ ਜਾਣਗੇ ਤੇਰੇ ਸਰੀਰ ਨੂੰ। ਅੱਗੇ ਸਾਡੇ ਕੋਲ ਗਲਤੀ ਹੋ ਗਈ, ਸਿਰ ਤੋਂ ਅਸੀਂ ਕੱਟਣਾ ਸ਼ੁਰੂ ਕੀਤਾ, ਦਿਮਾਗ ਹੁੰਦਾ ਏ, ਉਹ ਜਦੋਂ ਆਰੀ ਚੱਲੀ ਹੋਣੀ ਤੇ ਦਿਮਾਗ ਸੁੰਨ ਹੋ ਗਿਆ ਨਾ, ਪਤਾ ਨਹੀਂ ਲੱਗਿਆ ਹੋਣਾ, ਪਰ ਹੁਣ ਜਿਹੜੀ ਸਜ਼ਾ ਦੇਣੀ ਹੈ ਨਾ, ਇਹ 'ਚ ਅਸੀਂ ਗਲਤੀ ਨਹੀਂ ਕਰਾਂਗੇ। ਇਹ ਦੇਗ ਦੇ ਵਿੱਚ ਪਾਣੀ ਨੂੰ ਇਸ ਤਰ੍ਹਾਂ ਉਬਾਲ ਉਬਾਲ ਕੇ ਤੈਨੂੰ ਸਜ਼ਾ ਦੇਵਾਂਗੇ, ਤੇਰਾ ਹੌਲੀ ਹੌਲੀ ਸਰੀਰ ਗਲੇਗਾ, ਤੇਰੀ ਚਰਬੀ ਗਲੇਗੀ, ਤੇਰੀਆਂ ਹੱਡੀਆਂ ਹੀ ਰਹਿ ਜਾਣਗੀਆਂ। ਸੋਚ ਲੈ। ਕਹਿੰਦੇ ਸਬਜ਼ੀਆਂ ਤੇ ਬੜੀ ਵਾਰੀ ਉਬਾਲਦੇ ਵੇਖੀਆਂ ਨੇ। ਜਦੋਂ ਆਪਾਂ ਆਲੂ ਉਬਾਲਦੇ ਨਾ ਕਿਸੇ ਭਾਂਡੇ ਦੇ ਵਿੱਚ, ਉਹ ਕਿਸ ਤਰ੍ਹਾਂ ਉਹ ਕਈ ਵਾਰੀ ਜਦੋਂ ਜ਼ਿਆਦਾ ਬਲ ਜਾਂਦੇ ਆ ਤੇ ਉਹ ਫਟ ਜਾਂਦੇ ਆ। ਇਸ ਤਰ੍ਹਾਂ ਇੱਕ ਦੇਗ ਤਿਆਰ, ਤਾਂਬੇ ਦੀ ਦੇਗ ਹੁੰਦੀ, ਪੁਰਾਣੇ ਜ਼ਮਾਨੇ 'ਚ ਹੁੰਦੀ, ਉਹ ਇੱਕ ਦੇਗ ਦੇ ਵਿੱਚ ਪਾਣੀ ਨੂੰ ਉਬਾਲਿਆ ਗਿਆ, ਵਿੱਚ ਭਾਈ ਦਿਆਲਾ ਜੀ ਨੂੰ ਬਿਠਾਇਆ ਗਿਆ, ਸਿਰ ਤਾਂਹ ਰੱਖਿਆ ਗਿਆ। ਜਿਉਂ-ਜਿਉਂ ਥੱਲੇ ਅੱਗ ਲਾਉਂਦੇ ਨੇ, ਤਿਉਂ-ਤਿਉਂ ਇਹ ਅਡੋਲ ਦੇਗ ਦੇ ਵਿੱਚ ਬੈਠੇ ਨੇ। ਸਰੀਰ ਦੇ ਜੋ ਕਹਿ ਸਕਦੇ ਮਾਸ ਦੇ, ਚਰਬੀ ਦੇ ਉਹ ਟੁਕੜੇ ਖੁਰ ਰਹੇ ਨੇ। ਜਿਉਂ-ਜਿਉਂ ਖੁਰ ਰਹੇ ਨੇ, ਤਿਉਂ-ਤਿਉਂ ਭਾਈ ਦਿਆਲਾ ਜੀ ਦੇ ਮੁਖ ਤੇ ਲਾਲੀ ਛਾ ਰਹੀ ਹੈ, ਤਿਉਂ-ਤਿਉਂ ਇਹਨਾਂ ਦਾ ਚਿਹਰਾ ਭਖ ਰਿਹਾ ਏ। ਇੰਨੀ ਦੇਗ ਦੇ ਵਿੱਚ ਉਬਾਲੇ ਦਿੱਤੇ ਗਏ। ਕਹਿੰਦੇ ਭਾਈ ਦਿਆਲਾ ਜੀ ਦਾ ਜਿਹੜਾ ਸਰੀਰ ਸੀ ਨਾ, ਪਿੰਜਰ ਹੀ ਰਹਿ ਗਿਆ, ਬਾਕੀ ਸਾਰਾ ਸਰੀਰ ਗਲ ਗਿਆ ਉਸ ਪਾਣੀ 'ਚ। ਇਸ ਤਰ੍ਹਾਂ ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ ਗਿਆ। ਤੇ ਭਾਈ ਦਿਆਲਾ ਜੀ ਨੇ ਇੱਕ ਗੱਲ ਕਹੀ ਸੀ ਕਿ ਇਹ ਮੇਰੇ ਗੁਰੂ ਦੀ ਕਸਵੱਟੀ ਹੈ, ਇਹ ਮੇਰੇ ਗੁਰੂ ਨੇ ਮੈਨੂੰ ਪਰਖਿਆ ਏ। ਸਿੱਖਾ, ਤੈਨੂੰ ਵੀ ਕਿਤੇ ਗੁਰੂ ਪਰਖ ਸਕਦਾ ਏ, ਕਦੇ ਸਾਡੇ ਤੇ ਵੀ ਕਸਵੱਟੀ ਲਾ ਸਕਦਾ ਏ, ਸਾਨੂੰ ਵੀ ਉਹ ਪੁੱਛ ਸਕਦਾ ਏ, ਕਿਉਂਕਿ ਗੁਰੂ ਕਸਵੱਟੀ ਲਾਉਂਦਾ ਏ। ਤੇਰੇ ਤੇ ਜਿਹੜਾ ਦੁੱਖ ਆਂਦਾ ਹੈ ਨਾ, ਇਹ ਕਸਵੱਟੀ ਹੁੰਦੀ ਹੈ, ਉਹ ਦੁੱਖ ਦਾ ਸਾਹਮਣਾ ਕਰਨਾ ਹੁੰਦਾ ਏ।
ਭਾਈ ਦਿਆਲਾ ਜੀ ਨੇ ਉਦੋਂ ਗੱਲ ਕਹੀ ਸੀ, ਲਾ ਲਾ ਕਸਵੱਟੀਆਂ ਰੱਬ ਪਰਖਦਾ ਏ, ਰੱਬ ਪਰਖਦਾ ਭਗਤ ਪਿਆਰਿਆਂ ਨੂੰ, ਕਦੇ ਦੇਗਾਂ 'ਚ ਉਬਾਲੇ ਦੇ ਦਿੰਦਾ, ਕਦੇ ਸਿਰਾਂ ਤੇ ਚਲਾਉਂਦਾ ਆਰਿਆਂ ਨੂੰ। ਮੈਂ ਮਤੀ ਦਾਸ ਜੀ ਨੂੰ ਦੇਖਿਆ, ਜਦੋਂ ਉਹ ਸਿਰਾਂ ਤੇ ਆਰਾ ਚਲਾ ਰਹੇ ਨੇ ਤੇ ਮੈਨੂੰ ਦੇਗਾਂ 'ਚ ਉਬਾਲੇ ਦੇ ਦੋਗੇ ਤੇ ਕੀ ਹੋ ਜਾਏਗਾ? ਕਦੇ ਦੇਗਾਂ 'ਚ ਉਬਾਲੇ ਦੇ ਦਿੰਦਾ, ਕਿਤੇ ਸਿਰਾਂ ਤੇ ਚਲਾਉਂਦਾ ਆਰਿਆਂ ਨੂੰ। ਇਹ ਤੇ ਗੁਰੂ ਦੀ ਮੇਰੀ ਕਸਵੱਟੀ ਹੈ, ਪਰਖ ਹੈ। ਭਾਈ ਮਤੀ ਦਾਸ ਜੀ ਸ਼ਹੀਦ ਹੋਏ, ਭਾਈ ਦਿਆਲਾ ਜੀ ਸ਼ਹੀਦ ਹੋਏ। ਹੁਣ ਤੀਜੇ ਗੁਰਸਿੱਖ ਦੀ ਵਾਰੀ ਆਈ, ਭਾਈ ਸਤੀ ਦਾਸ ਜੀ। ਕਹਿੰਦੇ ਮਤੀ ਦਾਸ ਵੀ ਦਿਆਲਾ ਵੀ ਨਹੀਂ ਮੰਨੇ। ਇਹ ਸਾਡੇ ਕੋਲ ਦੋ ਗਲਤੀਆਂ ਹੋ ਗਈਆਂ ਕਿ ਅਸੀਂ ਆਰੇ ਨਾਲ ਜਦੋਂ ਚੀਰਨ ਲੱਗੇ ਦਿਮਾਗ ਚੀਰਿਆ ਗਿਆ, ਪਤਾ ਨਹੀਂ ਲੱਗਿਆ ਹੋਣਾ। ਦੂਜੀ ਵਾਰੀ ਦਿਆਲਾ ਜੀ ਨੂੰ ਜਦੋਂ ਕਹਿੰਦੇ ਅਸੀਂ ਸ਼ਹੀਦ ਕਰਨ ਲੱਗੇ, ਮੌਤ ਦੇ ਘਾਟ ਉਤਾਰਨ ਲੱਗੇ, ਅਸੀਂ ਦੇਗ ਦੇ ਵਿੱਚ ਉਬਾਲਾ ਦਿੱਤਾ। ਅਸੀਂ ਕਿਹਾ ਚਲੋ ਪਾਣੀ ਗਰਮ ਹੁੰਦੇ ਸਮਾਂ ਲੱਗ ਜਾਂਦਾ ਏ, ਪਰ ਹੁਣ ਸਮਾਂ ਇਹ ਨਹੀਂ, ਹੁਣ ਜਿਹੜੀ ਤੁਹਾਨੂੰ ਸਜ਼ਾ ਦੇਣੀ ਆ ਨਾ, ਸਤੀ ਦਾਸ ਜੀ ਨੂੰ ਕਹਿੰਦੇ ਤੁਹਾਨੂੰ ਰੂੰ ਦੇ ਵਿੱਚ ਲਪੇਟਿਆ ਜਾਏਗਾ, ਉੱਤੇ ਤੇਲ ਪਾਇਆ ਜਾਏਗਾ ਤੇ ਜਲਾ ਦਿੱਤਾ ਜਾਏਗਾ ਤੇ ਤੁਹਾਡਾ ਹੌਲੀ ਹੌਲੀ ਸਰੀਰ ਸੜੇਗਾ। ਤੁਹਾਨੂੰ ਉਹ ਦਰਦ, ਉਹ ਸੜਨ ਮਹਿਸੂਸ ਹੋਏਗੀ, ਫਿਰ ਤੁਸੀਂ ਭੱਜੋਗੇ। ਸੋਚ ਲਓ, ਦੋ ਜਲ ਗਏ, ਹੁਣ ਤੁਹਾਡੀ ਵਾਰੀ ਹੈ, ਬਚ ਸਕਦੇ ਜੀ, ਸ਼ਰ੍ਹਾ ਮਨਜ਼ੂਰ ਹੈ? ਕਹਿੰਦੇ ਨਹੀਂ, ਸ਼ਰ੍ਹਾ ਨਹੀਂ। ਕਹਿੰਦੇ ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟਿਆ ਗਿਆ, ਤੇਲ ਪਾਇਆ ਗਿਆ, ਅੱਗ ਲਾਈ ਗਈ। ਅਸੀਂ ਆਮ ਹੀ ਦੀਵਾ ਜਦੋਂ ਬਾਲਦੇ ਹਾਂ ਨਾ, ਉਹਦੇ ਵਿੱਚ ਜਦੋਂ ਤੇਲ ਪਾਉਂਦੇ ਹਾਂ, ਉਹ ਜਿਹੜੀ ਬੱਟੀ ਹੁੰਦੀ ਨਾ ਰੂੰ ਦੀ, ਉਹ ਤੇਲ ਸਾੜਦੀ ਹੈ, ਰੂੰ ਨਹੀਂ ਸੜਦਾ। ਕਈ ਵਾਰੀ ਜਦੋਂ ਤੇਲ ਮੁੱਕ ਜਾਂਦਾ ਨਾ, ਉਹ ਬੱਟੀ ਵਿੱਚ ਪਈ ਰਹਿੰਦੀ ਹੈ। ਕਈ ਵਾਰੀ ਅਸੀਂ ਦੀਵਾਲੀ ਦੇ ਵੀ ਦੀਵੇ ਜਦੋਂ ਲਾਉਂਦੇ ਹਾਂ ਨਾ, ਉਹ ਵਿੱਚ ਵੱਟੀ ਪਈ ਰਹਿੰਦੀ ਹੈ ਰੂੰ ਦੀ, ਤੇਲ ਸੜ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਭਾਈ ਸਤੀ ਦਾਸ ਜੀ ਨੂੰ ਤੇਲ ਪਾ ਕੇ ਜਦੋਂ ਜਲਾਇਆ ਗਿਆ, ਇਹ ਜਲਾਦ ਸੋਚ ਰਹੇ ਸੀਗੇ ਕਿ ਇਹ ਭੱਜ ਉੱਠੇਗਾ, ਕੁਰਲਾਏਗਾ, ਮੇਰੇ ਤੇ ਕੋਈ ਪਾਣੀ ਪਾ ਦਵੋ, ਮੇਰੇ ਤੇ ਕੋਈ ਪਾਣੀ ਪਾ ਦਵੋ, ਮੈਂ ਸੜ ਰਿਹਾ ਹਾਂ, ਮੈਂ ਤਪ ਰਿਹਾ ਹਾਂ, ਜਲਨ ਹੋ ਰਹੀ ਹੈ, ਦੁੱਖ ਹੋ ਰਿਹਾ ਏ। ਪਰ ਭਾਈ ਸਤੀ ਦਾਸ ਜੀ ਵੀ ਅਡੋਲ ਰਹੇ ਤੇ ਬਾਣੀ ਪੜ੍ਹ ਰਹੇ, ਤਾਤੀ ਵਾਓ ਨਾ ਲਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੇ ਰਾਮ ਕਾਰ, ਦੁੱਖ ਲੱਗੇ ਨਾ ਭਾਈ। ਇਹ ਮੁਖ ਤੋਂ ਉਚਾਰਨ ਕਰ ਰਹੇ ਨੇ ਕਿ ਸੱਚਿਆ ਪਾਤਸ਼ਾਹ ਤੱਤੀ ਵਾਹ ਨਹੀਂ ਲੱਗਣ ਦਿੰਦਾ ਤੂੰ ਤਾਂ। ਇੱਧਰ ਰੂੰ ਦੇ ਵਿੱਚ ਲਪੇਟ ਕੇ ਉਹ ਸੜ ਰਹੇ ਨੇ, ਤੱਤੀ ਵਾਹ ਨਹੀਂ ਲੱਗਣ ਦਿੰਦਾ। ਤੇ ਤਿੰਨ ਗੁਰਸਿੱਖ ਸ਼ਹਾਦਤ ਪਾ ਗਏ। ਵਾਰੀ ਆਈ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਲਿਆਂਦਾ ਗਿਆ ਚਾਂਦਨੀ ਚੌਂਕ 'ਚ। ਹੁਣ ਪਿੰਜਰੇ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਕੈਦ ਨੇ ਤੇ ਕਹਿੰਦੇ ਨੇ ਸ਼ਰ੍ਹਾ ਕਬੂਲ ਕਰ ਲੋ। ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਲਿਆਂਦਾ ਗਿਆ, ਭਾਈ ਮਤੀ ਦਾਸ ਜੀ ਨੂੰ ਦੇਖਿਆ ਦੋ ਫਾੜ ਹੋਏ ਪਏ। ਭਾਈ ਦਿਆਲਾ ਜੀ ਨੂੰ ਵੇਖਿਆ ਪਿੰਜਰ ਰਹਿ ਗਿਆ ਏ। ਭਾਈ ਸਤੀ ਦਾਸ ਜੀ ਨੂੰ ਦੇਖਿਆ ਅੱਧ ਸੜਿਆ ਸਰੀਰ ਪਿਆ ਏ ਤੇ ਇਹ ਜਲਾਦ ਦਿਖਾਉਂਦੇ ਨੇ, ਦੇਖੋ ਆ ਸਿੱਖ ਪਏ, ਇਸ ਤਰ੍ਹਾਂ ਤੁਸੀਂ ਪਏ ਹੋਣਾ, ਮੰਨ ਜੋ ਕਿਉਂ ਜਾਨ ਗਵਾਉਂਦੇ ਹੋ? ਤੇ ਗੁਰੂ ਤੇਗ ਬਹਾਦਰ ਜੀ ਕਹਿੰਦੇ ਜੇ ਮੇਰੇ ਸਿੱਖ ਹੀ ਨਹੀਂ ਮੰਨੇ ਤੇ ਗੁਰੂ ਮੰਨ ਜਾਏਗਾ? ਤੁਸੀਂ ਮੇਰੇ ਸਿੱਖਾਂ ਨੂੰ ਨਹੀਂ ਡੁਲਾ ਸਕੇ ਤੇ ਗੁਰੂ ਡੁਲਾ ਲੋਗੇ? ਨਹੀਂ। ਕਹਿੰਦੇ ਅਸੀਂ ਤੁਹਾਨੂੰ ਛੱਡ ਦਵਾਂਗੇ, ਇੱਕ ਕੰਮ ਕਰੋ, ਤੁਸੀਂ ਕੋਈ ਕਰਾਮਾਤ ਦਿਖਾ ਦਿਓ। ਤੇ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਕਰਾਮਾਤ ਆ ਕਰਾਮਾਤ ਨਹੀਂ ਦੀਦੀ, ਅਡੋਲ ਸਰੀਰ ਚਲਾ ਰਿਹਾ, ਇਹ ਕਰਾਮਾਤ ਨਹੀਂ ਹੈ, ਅਡੋਲ ਰਹੇ। ਤੁਸੀਂ ਕਰਾਮਾਤ ਦੀ ਗੱਲ ਕਰਦੇ ਹੋ, ਦੇਗ ਉਬਾਲੇ ਖਾ ਲਏ ਦਿਆਲਾ ਜੀ ਨੇ, ਇਹ ਕਰਾਮਾਤ ਨਹੀਂ ਹੈ। ਸਤੀ ਦਾਸ ਜੀ ਨੇ ਆਪਣੇ ਆਪ ਨੂੰ ਜਲਾ ਲਿਆ, ਰੂਹ ਦੇ ਵਿੱਚ ਸੜ ਗਏ, ਇਹ ਕਰਾਮਾਤ ਨਹੀਂ ਹੈ। ਹੋਰ ਕਿਹੜੀ ਕਰਾਮਾਤ ਭਾਲਦੇ ਹੋ? ਇਹ ਆ ਮਨ ਬਲਵਾਨ।
ਅੱਗੇ ਕਾਜ਼ੀ ਕਹਿੰਦਾ, ਅਸੀਂ ਫਤਵਾ ਸੁਣਾ ਦਿੱਤਾ ਏ, ਤੁਹਾਡਾ ਜਿਹੜਾ ਧੜ ਆ ਉਹ ਸਿਰ ਤੋਂ ਅਲੱਗ ਕਰ ਦੇਣਾ ਏ, ਤੁਹਾਨੂੰ ਇਹ ਸਜ਼ਾ ਦੇਣੀ ਏ। ਹੁਣ ਤੁਸੀਂ ਜੋ ਸਜ਼ਾ ਤੁਸੀਂ ਬਣਾ ਲਈ ਬਣਾ ਲਓ। ਕਾਜ਼ੀ ਕੂੜ ਬੋਲ ਮਲਕਾਏ, ਕਹਿੰਦੇ ਮੁਸਲਮਾਨ ਬਣ ਜਾਓ। ਕਾਜ਼ੀ ਕਹਿੰਦਾ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਤੂੰ ਮੁਸਲਮਾਨ ਹੈ, ਪਹਿਲਾਂ ਤੂੰ ਮੁਸਲਮਾਨ ਬਣ। ਮੁਸਲਮਾਨ ਮੋਮ ਦਿਲ ਹੋਏ, ਪਹਿਲਾਂ ਤੂੰ ਆਪਣੇ ਆਪ ਨੂੰ ਸਮਝਾ, ਤੂੰ ਤੇ ਖੁਦ ਨਹੀਂ ਮੁਸਲਮਾਨ ਤੇ ਮੈਨੂੰ ਕਹਿੰਦਾ ਹੈ ਮੁਸਲਮਾਨ ਬਣ ਜਾ। ਗਲਤ ਫਤਵੇ ਬਣਾ ਬਣਾ ਕੇ ਤੁਸੀਂ ਲੋਕਾਂ ਨੂੰ ਮਾਰਦੇ ਜੇ, ਸਜ਼ਾ ਦਿੰਦੇ ਜੇ, ਪਹਿਲਾਂ ਆਪ ਤਾਂ ਮੁਸਲਮਾਨ ਬਣ ਜਾ। ਉਹ ਅੱਗੇ ਕਾਜ਼ੀ ਕਹਿੰਦਾ, ਮੈਂ ਖਾਨਦਾਨੀ ਕਾਜ਼ੀ ਹਾਂ, ਮੇਰਾ ਫਤਵਾ ਸੁਣਾਉਣ ਲੱਗੇ ਹੱਥ ਨਹੀਂ ਕੰਬਦਾ। ਤੇ ਅੱਗੇ ਉਹ ਜਲਾਦ ਕਹਿੰਦਾ, ਮੈਂ ਖਾਨਦਾਨੀ ਜਲਾਦ ਹਾਂ, ਤੇਗ ਚਲਾਉਣ ਲੱਗੇ ਮੇਰਾ ਮਨ ਨਹੀਂ ਥਿਰਕਦਾ, ਮੇਰਾ ਹੱਥ ਨਹੀਂ ਡੋਲਦਾ। ਤੇ ਅੱਗੇ ਗੁਰੂ ਤੇਗ ਬਹਾਦਰ ਜੀ ਕਹਿੰਦੇ, ਤੂੰ ਖਾਨਦਾਨੀ ਕਾਦੀ, ਤੂੰ ਖਾਨਦਾਨੀ ਜਲਾਦ ਤੇ ਮੈਂ ਖਾਨਦਾਨੀ ਸ਼ਹੀਦ ਆ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਮੇਰੇ ਦਾਦਾ ਜੀ ਸਨ, ਤੱਤੀ ਤਵੀ ਤੇ ਬੈਠ ਕੇ ਨਹੀਂ ਡੋਲੇ, ਤੇ ਮੈਂ ਆ ਤੁਹਾਡੇ ਤੇਗ ਤੋਂ ਡੋਲ ਜਾਗਾ। ਤੁਸੀਂ ਇੱਥੇ ਗੱਲ ਭੁੱਲ ਗਏ ਜੇ, ਮੇਰਾ ਨਾਂ ਤੇਗ ਬਹਾਦਰ ਹੈ, ਤੇਗ ਦਾ ਧਣੀ ਹਾਂ। ਅੱਖਾਂ 'ਚ ਅੱਖਾਂ ਪਾ ਕੇ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਗੱਲ ਕਹੀ, ਕਹਿੰਦੇ ਔਰੰਗਜ਼ੇਬ ਨੂੰ ਕਹਿ ਦਿਓ ਮੈਂ ਹਾਂ ਤੇਗ ਤਾਂ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨੀ ਪਰਖ ਲੈ ਸੋ ਤੇਗਾ। ਮੈਨੂੰ ਲਕਵਾ ਹੈ ਤੇਗ ਬਹਾਦਰੀ ਦਾ, ਮੇਰੇ ਸਾਹਵੇਂ ਨਹੀਂ ਸਹਿੰਦੀਆਂ ਉਹ ਤੇਗਾਂ।
ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਦੇਖ ਪਿਤਾ ਦੀਆਂ ਪੈਨੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਨੂੰ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਦੇਖੀ ਆਉਂਦੇ ਭਵਿੱਖ ਵਿੱਚ ਮੇਰਾ ਪੁੱਤਰ ਵਾਹੇਗਾ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਉਹ ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ।
ਤੁਸੀਂ ਡਰਾਵੇ ਪਾ ਰਹੇ ਹੋ। ਜਦੋਂ ਮੈਂ ਜੰਮਿਆ ਮੈਂ ਤੇਗਾਂ ਦੇ ਵਿੱਚ ਰਿਹਾ। ਜਦੋਂ ਮੈਂ ਜੰਮਿਆ ਛਾਂ ਮਾਣੀ ਤੇਗਾਂ ਦੀ, ਦੇਖ ਬਾਪੂ ਦੀਆਂ ਪੈਨੀਆਂ ਦੋ ਤੇਗਾਂ।
ਮੈਂ ਜਿਉਂਦਿਆਂ ਜੀ ਮਾਣੀ ਹੈ ਤੇਗਾਂ, ਮੇਰਾ ਨਾਂ ਹੀ ਤੇਗ ਬਹਾਦਰ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਉਹ ਜਲਾਦ ਨੇ ਇੱਕ ਵਾਰ ਦੇ ਨਾਲ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜੋ ਸੀਸ ਧੜ ਤੋਂ ਜੁਦਾ ਕੀਤਾ। ਹੁਣ ਇੱਥੇ ਜਿਹੜੀ ਗੱਲ ਹੈ ਨਾ, ਜੋ ਧੜ ਤੋਂ ਜੁਦਾ ਕਰ ਦਿੱਤਾ ਗਿਆ, ਤੇ ਇੱਧਰ ਲੱਖੀ ਸ਼ਾਹ ਵਣਜਾਰਾ, ਭਾਈ ਜੈਤਾ ਜੀ ਅਤੇ ਕੁਝ ਹੋਰ ਸਿੱਖ, ਇਹਨਾਂ ਨੇ ਇੱਕ ਦਿਨ ਪਹਿਲਾਂ ਵਿਚਾਰ ਬਣਾਈ ਸੀ। ਉਹ ਕੀ ਵਿਚਾਰ ਸੀ, ਉਹ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।